ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਇੱਥੇ ਆਉਣ ਲਈ। ਗੁਰਦਾਸਪੁਰ ਮੈਡੀਸਿਟੀ ਤੋਂ ਸਾਡੀ ਟੀਮ ਸਾਰਾ ਤੁਹਾਡਾ ਸ਼ੁਕਰਗੁਜ਼ਾਰ ਹੈਗਾ ਕਿ ਤੁਸੀਂ ਇੱਥੇ ਆਏ ਔਰ ਆਪਣਾ ਕੀਮਤੀ ਟਾਈਮ ਕੱਢਿਆ। ਅਸੀਂ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਜਿਵੇਂ ਕਿ ਸਾਡੇ ਕੋਲ ਕਰੀਬਨ ਸਾਰੀਆਂ ਸਪੈਸ਼ਲਿਟੀਆਂ, ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ ਚਲਾ ਰਹੇ ਹਾਂ ਤੇ ਸਾਰੀਆਂ ਸਪੈਸ਼ਲਿਟੀਆਂ ਇੱਥੇ ਵਰਕਿੰਗ ਹੈਗੀਆਂ। ਅਸੀਂ ਜਿਹੜਾ ਮੇਨਲੀ ਗਾਇਨੀ ਦੇ ਵਿੱਚ ਕੀ ਵੇਖਿਆ ਸੀਗਾ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਅਕਸਰ ਕੀ ਕੰਪਲੇਂਟ ਆਉਂਦੀ ਸੀ ਕਿ ਡਾਕਟਰ ਨਜਾਇਜ਼ ਸਜੇਰੀਅਨ ਹੋ ਜਾਂਦੇ ਆ ਜੀ, ਅਸੀਂ ਚਾਹੁੰਦੇ ਨਹੀਂ ਸੀ, ਸਜੇਰੀਅਨ ਹੋ ਗਿਆ। ਉਸ ਚੀਜ਼ ਨੂੰ ਵੇਖਣ ਲਈ ਇੱਕ CTG machine ਆਉਂਦੀ ਆ ਜੀ। CTG machine ਜਿਹੜੀ ਆ, ਉਹ ਅਸੀਂ ਆਪਣੇ ਹਸਪੀਟਲ ਲਿਆਂਦੀ ਆ। ਉਹਦੇ ਨਾਲ ਕੀ ਹੈ ਕਿ ਬੱਚੇ ਦੀ ਧੜਕਣ ਤੇ ਕੰਟਰੈਕਸ਼ਨ, ਬੱਚੇਦਾਨੀ ਦੀ ਕੰਟਰੈਕਸ਼ਨ, ਉਹ ਦੋਵਾਂ ਦਾ ਇੱਕ ਗ੍ਰਾਫ ਬਣਦਾ ਹੈ। ਗ੍ਰਾਫ ਤੋਂ ਅਸੀਂ ਗੱਲ ਕਲੀਅਰ ਕਰਦੇ ਹਾਂ ਕਿ ਹਾਂ, ਇਹਦਾ ਮਾਂ ਦਾ ਸਜੇਰੀਅਨ ਹੋਣਾ ਹੈ ਕਿ ਨਹੀਂ। ਪੰਜਾਬੀ ਵਿੱਚ ਕਹੀਏ ਕਿ ਇੱਕ ਹਿਸਾਬ ਨਾਲ ਅਸੀਂ ਬੱਚੇ ਦੀ ECG ਲੈ ਲੈਂਦੇ ਹਾਂ, ECG machine ਦੇ ਉੱਤੇ ਆ ਜਾਂਦੀ ਹੈ, ਨਾਲ ਬੱਚੇ ਦੀ ਜਿਹੜੀ ਮਾਂ ਦੀ ਕੰਟਰੈਕਸ਼ਨ ਦਾ ਆ ਜਾਂਦੀ ਹੈ। ਉਹਨਾਂ ਤੋਂ ਅਸੀਂ ਨੈਟ ਨਤੀਜਾ ਕੱਢਦੇ ਹਾਂ ਕਿ ਹਾਂ, ਬੱਚੇ ਨੂੰ ਕੋਈ ਹਾਈਪੋਕਸੀਆ, ਮਤਲਬ ਬੱਚੇ ਨੂੰ ਕਿਤੇ ਅੰਦਰ ਪੋਟੀ ਨਿਕਲ ਗਈ ਆ ਬੱਚੇ ਦੀ, ਉਹਦੇ ਕਰਕੇ ਉਹਦੀ ਜ਼ਿੰਦਗੀ ਨੂੰ ਸਟਰਗਲ ਹੋ ਰਿਹਾ ਜਾਂ ਉਹਦੇ ਹਾਰਟ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਹ ਸਾਨੂੰ 1 ਘੰਟਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਉਹ ਮਸ਼ੀਨ ਬਹੁਤ ਜ਼ਰੂਰੀ ਸਮਝੀ ਸੀ ਕਿ ਇੱਥੇ ਚਾਹੀਦੀ ਹੈ ਆਪਣੀ ਸਿਟੀ ਦੇ ਵਿੱਚ। ਮੈਂ ਨਹੀਂ ਵੇਖਿਆ ਕਿ ਅੱਗੇ ਕਿਸੇ ਕੋਲ ਹੈਗੀ ਹੈ ਕਿ ਨਹੀਂ। ਤੇ ਉਸ ਮਸ਼ੀਨ ਦੇ ਨਾਲ ਜਿਹੜਾ ਅਨਨੈਸੈਸਰਲੀ ਸਜੇਰੀਅਨ ਆ, ਉਹ ਮਾਂ ਨੂੰ ਵੀ ਦਿਖੇਗਾ ਕਿ ਹਾਂ, ਮੇਰੇ ਬੱਚੇ ਦੀ ਕੰਟਰੈਕਸ਼ਨ ਘਟ ਗਈ ਹੈ, ਹਾਰਟ ਰੇਟ ਘਟ ਗਿਆ। ਔਰ ਉਹਦੇ 'ਚ ਕਰਦੇ ਕੀ ਆ, ਬੜਾ ਸਿੰਪਲ ਤਰੀਕਾ ਹੈ। ਉਹਦੇ ਵਿੱਚ ਦੋ ਪ੍ਰੋਬ ਲੱਗਦੇ ਆ, ਇੱਕ ਤੇ ਇੱਥੇ ਲੱਗਦਾ ਹੈ, ਇੱਕ ਬੱਚੇ ਦੇ ਦਿਲ ਦੀ ਧੜਕਣ ਨੂੰ ਲੱਗਦਾ ਹੈ। ਜਿਹੜਾ ਇੱਥੇ ਲੱਗਦਾ ਹੈ, ਉਹਦੇ ਨਾਲ ਪਤਾ ਲੱਗਦਾ ਹੈ ਕਿ ਬੱਚੇਦਾਨੀ ਦੀ ਕੰਟਰੈਕਸ਼ਨ ਕਿੰਨੀਆਂ ਆਈਆਂ, ਤੇ ਦੂਜਾ ਬੱਚੇ ਦੀ ECG ਦਾ ਪਤਾ ਲੱਗੀ ਜਾਂਦਾ ਨਾਲੋਂ ਨਾਲ ਹੀ ਬੱਚੇ ਦੀ ਧੜਕਣ ਠੀਕ ਹੈ। ਜੇ ਬੱਚੇ ਦੇ ਅੰਦਰ ਪੋਟੀ ਨਿਕਲ ਜਾਏ, ਪਾਣੀ ਘਟ ਜੇ, ਇਨਫੈਕਸ਼ਨ ਹੋ ਜੇ ਜਾਂ ਹੋਰ ਕੋਈ ਕਾਰਨ ਨਾਲ ਲੇਬਰ ਪ੍ਰੋਗਰੈਸ ਨਹੀਂ ਹੋ ਰਹੀ, ਉਹੋ ਜਿਹੀਆਂ ਹਾਲਤਾਂ ਦੇ ਵਿੱਚ ਕੀ ਆ ਕਿ ਉਹ ਇੱਕ ਬਿਲਕੁਲ ਸਪੈਸੀਫਾਈਡ ਹੈਗਾ ਸਾਡੇ ਕੋਲ ਮਸ਼ੀਨ ਹੈ ਜਿਹੜੀ ਕਹੇਗੀ ਕਿ ਹਾਂ, ਹੁਣ ਇਹਦਾ ਨਾਰਮਲ ਨਹੀਂ ਹੋ ਸਕਦਾ, ਇਹਦਾ ਸਜੇਰੀਅਨ ਹੀ ਕਰਨਾ। ਉੱਦਾਂ ਜਿਹੜਾ ਹੈ ਕਿ ਅਸੀਂ ਅੰਦਾਜ਼ੇ ਨਾਲ ਵੀ ਕਈ ਵਾਰੀ ਦੇਖਦੇ ਹਾਂ ਜਾਂ ਕਲੀਨਿਕਲ ਸੈਂਸ ਨਾਲ ਵੇਖਦੇ ਹਾਂ। ਸੋ ਮਸ਼ੀਨੀ ਯੁੱਗ ਹੈ ਤੇ ਮੈਂ ਇਸ ਚੀਜ਼ ਦਾ ਵਧੀਆ ਕਹਿੰਦਾ ਕਿ ਮਸ਼ੀਨੀ ਯੁੱਗ ਦੇ ਵਿੱਚ ਜੇ ਆਪਣੇ ਇਹ ਚੀਜ਼ ਅਵੇਲੇਬਲ ਹੈਗੀ ਆ ਔਰ ਇਸ ਚੀਜ਼ ਨੂੰ ਦਿੱਲੀ ਜਾਂ ਬੰਬੇ ਵੱਡੇ ਵੱਡੇ ਕਾਰਪੋਰੇਟ ਹਸਪੀਟਲਾਂ 'ਚ ਯੂਜ਼ ਕਰਦੇ ਆ, ਤੇ ਅਸੀਂ ਆਪਣੇ ਇੱਥੇ ਗੁਰਦਾਸਪੁਰ ਦੇ ਵਿੱਚ ਇਸ ਚੀਜ਼ ਦੀ ਲਾਂਚ ਕੀਤਾ ਤੇ ਉਹਨੂੰ ਯੂਜ਼ ਕਰ ਰਹੇ ਹਾਂ। ਅਸੀਂ ਸਗੋਂ ਪਿਛਲੇ 4-5 ਦਿਨ ਪਹਿਲਾਂ ਹੀ ਇੱਕ ਸੀਗਾ ਸਾਡੇ ਕੋਲ ਵਰਕਰ ਹੀ ਸੀ ਸਾਡਾ, ਉਹਦਾ ਪਾਣੀ ਸਾਰਾ 5 ਰਹਿ ਗਿਆ ਸੀ AFI। ਤੇ ਉਸ ਤੋਂ ਬਾਅਦ ਵਿੱਚ ਉਹਨੂੰ ਕਰੀਬਨ ਉਹਦੇ ਵਿੱਚ ਅਲਟਰਾਸਾਊਂਡ ਦੇ ਵਿੱਚ ਵੀ ਆ ਗਿਆ ਕਿ ਅੰਦਰ ਪੋਟੀ ਨਿਕਲੀ ਹੋਈ ਹੈ। ਉਹਦਾ ਪਹਿਲਾ ਬੱਚਾ ਨਾਰਮਲ ਹੋਇਆ ਸੀ, ਉਹ ਐਡਾਮੈਂਟ ਸੀਗਾ ਕਿ ਮੇਰਾ ਨਾਰਮਲ ਹੀ ਚਾਹੀਦਾ। ਫਿਰ ਅਸੀਂ ਮਸ਼ੀਨ ਲਗਾ ਕੇ ਉਹਦੇ ਤਾਂ ਵੇਖਿਆ ਕਿ ਹਾਂ, ਵੀ can wait, ਅਸੀਂ ਉਹਦੀ ਜਿਹੜੀ ਲੇਬਰ ਆ ਪ੍ਰੋਗਰੈਸ ਹੋ ਰਹੀ ਆ ਔਰ ਉਹਦਾ ਨਾਰਮਲ ਡਿਲੀਵਰੀ ਹੋਈ। ਸੋ ਉਦੋਂ ਬੜਾ ਮਜ਼ਾ ਆਉਂਦਾ ਹੈ, ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਸੇ ਦਾ ਨਜਾਇਜ਼ ਢਿੱਡ ਖੁੱਲ੍ਹਣ ਤੋਂ ਬਚਾ ਲਿਆ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਹ ਮਸ਼ੀਨ ਦਾ ਗੁਰਦਾਸਪੁਰ ਦੇ ਵਿੱਚ ਕੀਤਾ।
ਬਿਲਕੁਲ ਦਿਖਾਉਂਦੇ ਹਾਂ, ਸੀਟੀਜੀ ਮਸ਼ੀਨ ਆ ਸਾਡੇ ਕੋਲ।
ਸਰ, ਕਦੋਂ ਯੂਜ਼ ਕਰਦੇ ਹੋ?
ਅਸੀਂ ਜਦੋਂ ਲੇਬਰ ਪੇਨਸ ਲੱਗੀਆਂ ਹੋਣ, ਉਦੋਂ ਕਰਦੇ ਅਸੀਂ, ਹਨਾ। ਇਹ ਐਦਾਂ ਇਹਦਾ ਗ੍ਰਾਫ ਨਿਕਲਦਾ, ਠੀਕ ਹੈ। ਐਦਾਂ ਦੋ ਗ੍ਰਾਫ ਨਿਕਲਦੇ ਆ, ਕੰਟਰੈਕਸ਼ਨ ਦਾ ਤੇ ਹਾਰਟ ਰੇਟ ਦਾ। ਔਰ ਇਹਦੇ ਤੇ ਟਵਿੰਸ ਬੇਬੀ ਹੋਣ ਤੇ ਤਾਂ ਦੋ ਪ੍ਰੋਬ ਲੱਗ ਕੇ ਤੇ ਦੋਵਾਂ ਦਾ ਵੀ ਗ੍ਰਾਫ ਇਹਦੇ ਚ ਆ ਜਾਂਦਾ ਹੈ। ਸੋ ਮੈਂ ਕਹਾਂਗਾ ਕਿ ਜੇ ਕਿਸੇ ਨੂੰ ਲੋੜ ਹੋਏ ਤੇ ਇਸ ਚੀਜ਼ ਦਾ ਜ਼ਰੂਰ ਫਾਇਦਾ ਲਏ। ਗੁਰਦਾਸਪੁਰ 'ਚ ਅਸੀਂ ਇਹਨੂੰ ਲਾਂਚ ਕੀਤਾ।
ਕੀ ਨਾਮ ਮਸ਼ੀਨ ਦਾ?
ਸੀਟੀਜੀ।
ਛੋਟੀ ਜਿਹੀ ਮਸ਼ੀਨ, ਡਾਕਟਰ ਸਾਹਿਬ?
ਇਹ ਮਸ਼ੀਨ ਹੈ, ਇਹਦੇ ਚ ਗ੍ਰਾਫ ਆਂਦਾ, ਇੱਥੇ ਫੀਟਲ ਹਾਰਟ ਰੇਟ ਆਂਦਾ, ਯੂਟਰਾਈਨ ਕੰਟਰੈਕਸ਼ਨ ਆਂਦੀ ਆ ਤੇ ਇਹ ਤੇ ਗ੍ਰਾਫ ਆਂਦਾ, ਨਾਲ ਮੋਨੀਟਰ ਲੱਗਦਾ ਇਹਦੇ। ਮੈਂ ਹੁਣ ਇੱਥੇ ਮੋਨੀਟਰ ਨਹੀਂ ਕੈਰੀ ਕੀਤਾ।
ਟੈਸਟ ਦਾ ਕੀ ਚਾਰਜੇਸ ਰਹਿੰਦਾ ਇਹਦਾ?
ਇਹਦਾ ਕੋਈ ਅਸੀਂ ਐਕਸਟਰਾ ਚਾਰਜ ਨਹੀਂ ਕਰਦੇ। ਇਹ ਪੇਸ਼ੈਂਟ ਜਿਹੜਾ ਮੇਰੇ ਕੋਲ ਸਰਜੇਰੀਅਨ ਲਈ ਆਇਆ ਜਾਂ ਡਿਲੀਵਰੀ ਲਈ ਆਇਆ, ਅਸੀਂ ਉਸ ਤੋਂ ਬਾਅਦ ਡਿਸਾਈਡ ਕਰਾਂਗੇ। ਇਹ ਪਾਰਟ ਮੇਰੇ ਐਗਜ਼ਾਮੀਨੇਸ਼ਨ ਪਾਰਟ ਦੇ ਵਿੱਚ ਹੀ ਆਂਦਾ, ਇਹਦਾ ਕੋਈ ਐਕਸਟਰਾ ਪੈਸਾ ਨਹੀਂ ਲੱਗਦਾ।
ਕਹਿ ਸਕਦੇ ਆ ਜੀ ਹੁਣ ਕਿ ਇਸ ਮਸ਼ੀਨ ਨਾਲ ਜਿਹੜੇ ਆਪਰੇਸ਼ਨ ਜਿਹੜੇ ਆ ਜਾਂ ਨਾਰਮਲ ਡਿਲੀਵਰੀ ਵਾਲੇ ਪਾਸੇ ਜ਼ਿਆਦਾ ਵਧੀਆ ਜਾ ਸਕਦਾ?
ਬਿਲਕੁਲ ਜੀ, ਬਿਲਕੁਲ। ਇਹਦੇ ਨਾਲ ਪੇਸ਼ੈਂਟ ਨੂੰ ਪਤਾ ਹੈ ਕਿ ਹਾਂ, ਮੇਰੇ ਬੱਚੇ ਦੀ ਧੜਕਣ ਘਟ ਗਈ ਹੈ। ਉਹ ਇੱਥੋਂ ਪੜ੍ਹ ਸਕਦਾ ਕਿ ਹਾਂ ਜੀ, ਵਾਕਈ ਧੜਕਣ ਘਟ ਗਈ ਹੈ। ਐਦਾਂ ਨਹੀਂ ਮੈਂ ਕਹਾਂਗਾ ਕਿ ਕੰਨਾਂ ਨੂੰ ਲਾ ਕੇ ਜੀ ਬੱਚੇ ਦੀ ਧੜਕਣ ਘੱਟ ਹੈ। ਸੋ ਇਹ ਐਵੀਡੈਂਸ ਬੇਸਡ ਕੰਮ ਹੈਗਾ।
ਰੈਸਪੀਰੇਟਰੀ ਪ੍ਰੋਬਲਮ ਘੱਟ ਜਾਂਦੀ ਹੈ। ਜਿਵੇਂ ਆਮ ਸਿਜ਼ੇਰੀਅਨ ਬੋਰਨ ਬੱਚਿਆਂ ਦੇ ਵਿੱਚ ਹੁੰਗਣਾ, ਸਾਹ ਦੀ ਦਿੱਕਤ ਤੇ ਨਿੱਕੂ ਐਡਮਿਸ਼ਨ ਰੇਟ ਜ਼ਿਆਦਾ ਹੁੰਦਾ, because ਫਿਜ਼ੀਓਲੋਜੀਕਲੀ ਜਿਹੜਾ ਨਾਰਮਲ ਡਿਲੀਵਰੀ ਬੇਬੀ ਪੈਦਾ ਹੁੰਦਾ, ਉਹ ਆਪਣਾ ਟਾਈਮ ਲੈ ਕੇ ਆਉਂਦਾ ਹੈ। ਸੋ 24 ਆਵਰਸ ਬੇਬੀ ਤੇ ਮਦਰ ਦੋਨੋਂ ਡਿਸਚਾਰਜ ਹੋ ਜਾਂਦੇ ਆ ਤੇ both go home very happily. Caesarean ਦੇ ਵਿੱਚ ਮਦਰ ਨੂੰ ਵੀ ਕੰਪਲਿਕੇਸ਼ਨ ਰੇਟ ਜ਼ਿਆਦਾ ਹੁੰਦਾ ਤੇ ਉਹਦੇ 'ਚ ਹੀ ਹੈ। ਸੋ ਅਸੀਂ ਇੱਕ ਆਪਣੀ ਐਥੀਕਲੀ ਇੱਕ ਰਿਸਪੌਂਸਿਬਿਲਟੀ ਸਮਝਦੇ ਹਾਂ ਕਿ ਸਾਡੇ ਜਿਹੜੀ ਸੁਸਾਇਟੀ ਦੇ ਵਿੱਚ ਨਾਰਮਲ ਡਿਲੀਵਰੀ ਦਾ ਰੇਟ ਵਧਣਾ ਚਾਹੀਦਾ ਹੈ ਤੇ ਸਿਜ਼ੇਰੀਅਨ ਉਦੋਂ ਹੀ ਹੋਣਾ ਚਾਹੀਦਾ ਜਦੋਂ ਇੰਡੀਕੇਟਿਡ ਹੋਏ। ਔਰ ਉਹਦੀ ਜਿਹੜੀ ਮਤਲਬ ਆਬਜੈਕਟਿਵ ਇੰਡੀਕੇਸ਼ਨ ਹੈ, ਮਸ਼ੀਨ ਨਾਲ ਸਾਨੂੰ ਕਨਫਰਮ ਹੋ ਜਾਂਦੀ ਹੈ ਵੀ whether it is definitely fetal distress ਹੈਗਾ ਜਾਂ ਨਹੀਂ ਹੈਗਾ। ਸੋ ਇਹ ਅਲਟੀਮੇਟਲੀ ਪੇਸ਼ੈਂਟ ਨੂੰ ਵੀ ਫਾਇਦਾ ਤੇ ਬੇਬੀ ਨੂੰ ਵੀ ਫਾਇਦਾ।
ਡਾਕਟਰ ਸਾਹਿਬ, ਜਿਹੜੇ ਬੇਬੀ ਨੂੰ ਮਤਲਬ ਤੁਸੀਂ ਕਹਿ ਰਹੇ ਵੀ ਦਿੱਕਤ ਆਉਂਦੀ ਹੈ ਸਿਜ਼ੇਰੀਅਨ ਦੇ ਨਾਲ, Through out life ਹੀ ਰਹਿੰਦੀ ਉਹਦੇ ਨਾਲ ਕਿ ਜਾਂ ਪਤਾ ਟਾਈਮ ਵੀ?
Yes. ਨਹੀਂ। ਉਹ ਫਸਟ ਵੀਕ ਦੇ ਵਿੱਚ ਹੀ ਆਉਂਦੀ ਹੈ। ਤੁਸੀਂ ਦੇਖੋ ਨਾ, ਪਹਿਲੇ ਨਾਰਮਲ ਡਿਲੀਵਰੀ ਵਾਲੇ ਬੇਬੀਜ਼ ਹਮੇਸ਼ਾ ਘੱਟ ਐਡਮਿਸ਼ਨ ਹੁੰਦੇ ਸੀ। ਇਮੀਡੀਏਟਲੀ ਬੱਚੇ ਐਕਟਿਵ ਹੁੰਦੇ ਆ, ਬੜੀ ਅਵੇਕ ਸਟੇਟ 'ਚ ਹੁੰਦੇ ਨੇ ਔਰ ਜਲਦੀ ਫੀਡ ਲੈਣੀ ਸ਼ੁਰੂ ਹੋ ਜਾਂਦੇ। ਸਿਜ਼ੇਰੀਅਨ ਬੋਰਨ ਬੇਬੀਜ਼ ਦੇ ਲੰਗਸ ਦੇ ਵਿੱਚ ਫਲੂਇਡ ਰਿਟੇਨ ਰਹਿ ਜਾਂਦਾ, ਉਹਨਾਂ ਨੂੰ ਰੈਸਪੀਰੇਟਰੀ ਪ੍ਰੋਬਲਮ, ਨਿੱਕੂ ਐਡਮਿਸ਼ਨ ਰੇਟ ਜ਼ਿਆਦਾ, ਫੀਡ ਇੰਟੋਲਰੈਂਸ ਹੋ ਜਾਂਦੀ ਹੈ, ਕਈ ਮਲਟੀਪਲ ਪ੍ਰੋਬਲਮਸ ਆਉਂਦੀਆਂ।
ਮਤਲਬ ਫਸਟ ਵੀਕ, ਇੱਕ ਦੋ ਵੀਕ ਪ੍ਰੋਬਲਮ।
ਹਾਂ, ਬਾਅਦ ਦੇ ਵਿੱਚ ਉਹ ਸੇਮ ਹੋ ਜਾਂਦਾ। Breast feeding is something which protects both the babies. ਅਸੀਂ ਇੱਥੇ ਆਪਣੇ ਹਸਪੀਟਲ ਇਨਸ਼ੋਰ ਕਰਦੇ ਹਾਂ ਕਿ we never give formula feed. ਜਿਹੜੀਆਂ ਇਨ ਹਾਊਸ ਮਦਰ ਡਿਲੀਵਰ ਹੁੰਦੀਆਂ, ਅਸੀਂ ਮਦਰ ਦਾ ਮਿਲਕ ਪੰਪ ਕਰਕੇ ਬੇਬੀਜ਼ ਨੂੰ ਹੀ ਮਿਲਕ ਦਿੰਦੇ ਹਾਂ। ਬਹੁਤ ਜੇ ਆਊਟਬੋਰਨ ਬੱਚੇ ਆ ਜਾਣ, ਮਦਰ ਕਿਤੇ ਹੋਰ ਹੈ, ਫੇਰ ਹੀ ਅਸੀਂ ਫਾਰਮੂਲਾ ਮਿਲਕ ਪ੍ਰਮੋਟ ਕਰਦੇ ਹਾਂ। ਉਹ ਵੀ at the sign of doctor available ਹੁੰਦਾ ਹੈ। ਇੱਦਾਂ ਕੋਈ ਬੋਟਲ ਜਾਂ ਫਾਰਮੂਲਾ ਨਹੀਂ ਦੇ ਸਕਦੇ।